ਰੋਜੀ ਰੋਟੀ ਦੀ ਭਾਲ ਵਿੱਚ ਵਿਦੇਸ਼ ਗਏ ਨੌਜਵਾਨਾਂ ਦੀਆਂ ਮੌਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਤਾਜ਼ਾ ਖਬਰ ਰਾਏਕੋਟ ਦੇ ਪਿੰਡ ਤਲਵੰਡੀ ਰਾਏ ਤੋਂ ਸਾਹਮਣੇ ਆਈ ਹੈ, ਜਿੱਥੇ ਅਠਤਾਲੀ ਸਾਲਾ ਰਣਜੀਤ ਸਿੰਘ ਪੁੱਤਰ ਜੋਰਾ ਸਿੰਘ ਦੀ Canada ਦੇ ਬਰੈਂਪਟਨ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਰਣਜੀਤ ਸਿੰਘ ਢਿੱਲੋਂ ਦਾ ਵਿਆਹ ਉੱਨੀ ਸੌ ਛਿਆਸੀ ਵਿੱਚ ਪਿੰਡ ਹਿੱਸੋਵਾਲ ਦੀ ਦਵਿੰਦਰ ਕੌਰ ਨਾਲ ਹੋਇਆ ਸੀ ਅਤੇ ਉਹ ਉੱਨੀ ਸੌ ਸਤਾਨਵੇਂ ਵਿੱਚ ਹੀ ਬਰੈਂਪਟਨ ਚਲ ਗਿਆ ਸੀ। ਇਹ ਦੁਖਦਾਈ ਘਟਨਾ ਉਸ ਵੇਲੇ ਵਾਪਰੀ ਜਦੋਂ ਉਹ ਆਪਣੇ ਘਰ ਵਿੱਚ ਸੀ ਤਾਂ ਦਿਲ ਦਾ ਦੌਰਾ ਪੈ ਗਿਆ।
ਅਟੈਕ ਹੋਇਆ ਜੀ।
ਕੌਣ ਸੀ ਇਹ? ਉਹਨਾਂ ਕੀ ਨਾਂ ਸੀ, ਕੀ ਲੱਗਦਾ ਤੁਹਾਡੇ?
ਮੇਰਾ ਭਰਾ ਸੀਗਾ ਰਣਜੀਤ ਸਿੰਘ।
ਠੀਕ ਹੈ। ਕਿੱਥੇ ਰਹਿੰਦੇ ਸੀ?
Brampton Canada ਜੀ।
ਇਹ ਕਦੋਂ ਦੀ ਗੱਲਬਾਤ ਹੋਈ?
ਇਹ ਅੱਠ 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 ਤਰੀਕ ਦੀ ਗੱਲ ਹੈ।
ਅੱਠ ਤਰੀਕ ਨੂੰ?
ਹਾਂਜੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹਦਾ?
ਸਾਨੂੰ ਮੇਰੇ ਅਮ, ਮੁੰਡਾ ਰਹਿੰਦਾ ਧਰਮਪ੍ਰੀਤ, ਉਹਨੇ ਫੋਨ ਕੀਤਾ ਜੀ।
ਠੀਕ ਹੈ।
ਕਿੰਨੀ ਉਮਰ ਸੀਗੀ ਜੀ ਉਹਨਾਂ ਦੀ?
ਅੜਤਾਲੀ ਸਾਲ।
ਤੇ ਉਹਨਾਂ ਦਾ ਆਪਣੇ ਸੰਸਕਾਰ ਉੱਥੇ ਕੀਤਾ ਜਾਊ ਜਾਂ ਇੱਥੇ?
ਉੱਥੇ ਬਰੈਂਪਟਨ ਕੀਤੇ ਨੇ।
ਉਹਦੇ ਪਰਿਵਾਰ ਚ ਹੋਰ ਕੌਣ ਕੌਣ ਹੈ ਜੀ?
ਵੱਡੀ ਬੇਟੀ ਹੈ, ਛੋਟਾ ਬੇਟਾ ਵਾ।
ਵੀਰੇ ਇੱਕਦਮ ਹੀ ਨਾ ਮਤਲਬ ਅਟੈਕ ਹੋਣ ਦੇ ਨਾਲ, ਦਿਲ ਦਾ ਦੌਰਾ ਪੈਣ ਦੇ ਨਾਲ ਇਹਨਾਂ ਦੀ ਅਚਾਨਕ ਹੀ ਮੌਤ ਹੋ ਗਈ। ਮਤਲਬ ਕੋਈ ਪਹਿਲਾਂ ਇੱਦਾਂ ਦੀ ਗੱਲਬਾਤ ਹੈ ਨਹੀਂ ਸੀਗੀ, ਇੱਕਦਮ ਹੈਲਥੀ ਸੀਗੇ ਪੂਰੇ, ਇੱਕਦਮ ਹੀ ਮਤਲਬ ਅਟੈਕ ਹੋਇਆ, ਅਟੈਕ ਹੋਣ ਦੇ ਨਾਲ ਬੇਵਕਤੀ ਮਤਲਬ ਇੱਕਦਮ ਹੀ ਮੌਤ ਹੋ ਗਈ।
ਤੇ
ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਮਾਸੜ ਜੀ ਲੱਗਦੇ ਸੀਗੇ।
ਤੇ ਪਰਿਵਾਰ ਦੇ ਵਿੱਚ ਉੱਥੇ ਕੌਣ ਕੌਣ ਆ?
ਉੱਥੇ ਉਹਨਾਂ ਦੀ ਵਾਈਫ ਆ ਅਤੇ ਦੋ ਬੱਚੇ ਆ ਜੀ, ਇੱਕ ਬੇਟਾ ਗਾ, ਇੱਕ ਬੇਟੀ ਹੈ ਜੀ।
ਤੇ ਇਹਨਾਂ ਨੂੰ ਗਿਆ ਨੂੰ ਕਿੰਨਾ ਚਿਰ ਹੋ ਗਿਆ ਸੀ?
ਇਹ ਮੈਨੂੰ ਲੱਗਦਾ ਉੱਨੀ ਸੌ ਸਤਾਨਵੇਂ ਦੇ ਗਏ ਹੋਏ ਸੀਗੇ, ਹੈ ਨਾ ਜੀ? ਹਾਂ, ਉੱਨੀ ਸੌ ਸਤਾਨਵੇਂ ਦੇ ਗਏ ਹੋਏ ਸੀਗੇ ਜੀ। ਹੁਣ ਥੋੜ੍ਹਾ ਟਾਈਮ ਪਹਿਲਾਂ ਡੇਢ ਕੁ ਮਹੀਨਾ ਇੱਥੇ ਲਾ ਕੇ ਗਏ ਆ ਜੀ ਇੰਡੀਆ, ਇੱਥੇ ਰਹਿ ਕੇ ਗਏ ਆ। ਕਾਫੀ ਟਾਈਮ ਬਾਅਦ ਆਏ ਸੀਗੇ, ਮਤਲਬ ਵਧੀਆ ਇੱਥੇ ਡੇਢ ਮਹੀਨਾ ਲਾ ਕੇ ਉਸ ਤੋਂ ਬਾਅਦ ਕੰਮ ਕਾਰ ਕਰਕੇ ਫਿਰ ਵਾਪਸ ਜਾਣਾ ਪਿਆ ਉਹਨਾਂ ਨੂੰ।
ਠੀਕ ਹੈ।
ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਉਹਨਾਂ ਨਾਲ?
ਜਦੋਂ ਡੇਢ ਮਹੀਨਾ ਪਹਿਲਾਂ ਆਏ ਹੋਏ ਸੀ ਉਦੋਂ ਹੀ ਗੱਲਬਾਤ ਹੋਈ ਸੀਗੀ। ਪਰਿਵਾਰ ਨਾਲ ਵੈਸੇ ਇੱਥੇ ਗੱਲ ਹੁੰਦੀ ਰਹਿੰਦੀ ਸੀ ਕਦੇ ਤਾਂ ਡੇਲੀ ਵਾਂਗੂ ਹੁੰਦੀ ਸੀਗੀ, ਪਰ ਸਾਡੇ ਨਾਲ ਉਦੋਂ ਹੀ ਹੋਈ ਸੀ ਜਦੋਂ ਆਏ ਹੋਏ ਸੀ ਇੱਥੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।